ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਦਲੀਆ। ਇਹ ਆਪਣੇ ਕੋਲੇ ਬਰੀਕ ਦਲੀਆ, ਠੀਕ ਆ ਜੀ। ਇਹਨੂੰ ਆਪਾਂ 1-2 ਮਿੰਟ ਚੰਗੀ ਤਰ੍ਹਾਂ ਕਰਾਂਗੇ ਰੋਸਟ ਤੇ ਬਹੁਤ ਵਧੀਆ ਦਲੀਆ ਬਣਾ ਕੇ ਤਿਆਰ ਕਰਾਂਗੇ। ਆਪਾਂ ਇਹਨੂੰ ਨਮਕੀਨ ਦਲੀਆ ਬਣਾ ਕੇ ਤਿਆਰ ਕਰਾਂਗੇ, ਬਹੁਤ ਜ਼ਿਆਦਾ ਟੇਸਟੀ ਇਸ ਤਰੀਕੇ ਨਾਲ, ਠੀਕ ਆ ਜੀ। ਆਪਾਂ ਤੁਹਾਨੂੰ ਨਾਲ ਨਾਲ ਦੱਸਾਂਗੇ, ਬਹੁਤ ਜ਼ਿਆਦਾ ਹੈਲਦੀ ਹੁੰਦਾ ਆਪਣਾ ਇਹ ਦਲੀਆ, ਠੀਕ ਆ ਜੀ। ਤੁਸੀਂ ਜ਼ਰੂਰ ਬਣਾਇਓ ਘਰ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਰੋਸਟ ਕਰਦੇ ਹਾਂ 1-2 ਮਿੰਟ, ਠੀਕ ਆ ਜੀ। ਦਲੀਆ ਸਿਹਤ ਲਈ ਬਹੁਤ ਫਾਇਦੇਮੰਦ ਹੈ, ਠੀਕ ਆ ਜੀ। ਜਦੋਂ ਆਪਣੇ ਸਰੀਰ ਦੇ ਵਿੱਚ ਥੋੜ੍ਹੀ ਜਿਹੀ ਕਮਜ਼ੋਰੀ ਮਹਿਸੂਸ ਹੋਵੇ, ਆਪਣੇ ਤੋਂ ਰੋਟੀ ਨਹੀਂ ਖਾਧੀ ਜਾਂਦੀ, ਤਾਂ ਆਪਾਂ ਦਲੀਆ ਬਣਾ ਕੇ ਖਾ ਸਕਦੇ ਹਾਂ, ਠੀਕ ਆ ਜੀ। ਹੁਣ ਆਪਾਂ ਇਹਨੂੰ 1-2 ਮਿੰਟ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਤੇ ਇੱਧਰ ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਦਲੀਏ ਨੂੰ ਆਪਾਂ ਸਰ੍ਹੋਂ ਦੇ ਤੇਲ 'ਚ ਬਣਾ ਕੇ ਤਿਆਰ ਕਰਾਂਗੇ ਤਾਂ ਕਿ ਆਪਾਂ ਨੂੰ ਫਾਇਦਾ ਜਿਹਾ ਹੋਵੇ, ਨਹੀਂ ਤਾਂ ਥੋੜ੍ਹਾ ਜਿਹਾ ਹੈਵੀ ਨਾ ਹੋ ਜਾਏ, ਇਸ ਕਰਕੇ ਆਪਾਂ ਸਰ੍ਹੋਂ ਦੇ ਤੇਲ 'ਚ ਬਣਾ ਕੇ ਤਿਆਰ ਕਰਾਂਗੇ, ਠੀਕ ਆ ਜੀ। ਲਓ ਜੀ, ਥੋੜ੍ਹਾ ਜਿਹਾ ਪਾਇਆ ਆਪਾਂ ਜੀਰਾ ਤੇ ਥੋੜ੍ਹੀ ਜਿਹੀ ਪਾਈ ਆਪਾਂ ਇਹਦੇ 'ਚ ਕਾਲੀ ਮਿਰਚ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਤੁਸੀਂ ਆਪਾਂ 2-3 ਪਿਆਜ਼ ਪਾਏ ਆ, ਠੀਕ ਆ ਜੀ। ਪਿਆਜ਼ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਬਹੁਤ ਵਧੀਆ ਤੜਕਾ ਲਗਾ ਕੇ ਆਪਾਂ ਦਲੀਆ ਬਣਾ ਕੇ ਤਿਆਰ ਕਰਨਾ ਇਸ ਤਰੀਕੇ ਦੇ ਨਾਲ। ਜਦੋਂ ਵੀ ਆਪਣਾ ਸਰੀਰ ਸੈੱਟ ਨਾ ਹੋਵੇ, ਆਪਣਾ ਰੋਟੀ ਨਹੀਂ ਖਾਣ ਨੂੰ ਮਨ ਕਰੇ, ਆਪਾਂ ਦਲੀਆ ਬਣਾ ਕੇ ਖਾਓ, ਨਾਲੇ ਤਾਂ ਇਹ ਪਚਦਾ ਆਪਣੇ, ਠੀਕ ਆ ਜੀ। ਇਸ ਕਰਕੇ ਇਹਦਾ ਫਾਇਦੇ ਵੀ ਬਹੁਤ ਜ਼ਿਆਦਾ ਨੇ, ਪਰ ਜੇ ਤੁਸੀਂ ਮਿੱਠਾ ਨਹੀਂ ਖਾਣਾ ਚਾਹੋ ਤਾਂ ਇਸ ਤਰ੍ਹਾਂ ਨਮਕੀਨ ਬਣਾ ਕੇ ਖਾ ਸਕਦੇ ਹੋ। ਲਓ ਜੀ, ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਬਰਾਊਨ ਹੋਣ ਤੱਕ ਭੁੰਨਾਂਗੇ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਹਰੀਆਂ ਮਿਰਚਾਂ ਤੇ ਟਮਾਟਰ। ਇਹ 2 ਟਮਾਟਰ ਆ ਛੋਟੇ ਸਾਈਜ਼ ਦੇ ਤੇ 2-3 ਹਰੀਆਂ ਮਿਰਚਾਂ, ਠੀਕ ਆ ਜੀ। ਥੋੜ੍ਹਾ ਜਿਹਾ ਕਰਾਰਾ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਪਿਆਜ਼ਾਂ ਦੇ ਵਿੱਚ। ਤੇ ਬਹੁਤ ਵਧੀਆ ਤੜਕੇ ਵਾਲਾ ਦਲੀਆ ਬਣਾ ਕੇ ਆਪਾਂ ਤਿਆਰ ਕਰਨਾ। ਸਿਹਤ ਲਈ ਵੀ ਬਹੁਤ ਜ਼ਿਆਦਾ ਫਾਇਦੇਮੰਦ, ਬੱਚਿਆਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦਾ। ਕਈ ਵਾਰੀ ਬੱਚੇ ਮਿੱਠਾ ਖਾਣਾ ਪਸੰਦ ਨਹੀਂ ਕਰਦੇ, ਇਸ ਕਰਕੇ ਤੁਸੀਂ ਨਮਕੀਨ ਦਲੀਆ ਬਣਾ ਕੇ ਤਿਆਰ ਕਰ ਸਕਦੇ ਹੋ ਬਿਲਕੁਲ ਸਿੰਪਲ ਤਰੀਕੇ ਨਾਲ ਤੇ ਨਾਲੇ ਬਿਲਕੁਲ ਟੇਸਟੀ। ਲਓ ਜੀ, ਇਹਨੂੰ ਆਪਾਂ 1-2 ਮਿੰਟ ਚੰਗੀ ਤਰ੍ਹਾਂ ਹੁਣ ਭੁੰਨਦੇ ਪਏ ਆ, ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਗੈਸ ਆਪਣਾ ਬਿਲਕੁਲ ਮੀਡੀਅਮ ਆ, ਗੈਸ ਨੂੰ ਆਪਾਂ ਤੇਜ਼ ਨਹੀਂ ਕਰਨਾ। ਹੁਣ ਆਪਾਂ ਅੱਧੇ ਚਮਚੇ ਤੋਂ ਥੋੜ੍ਹਾ ਜ਼ਿਆਦਾ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾਇਓ, ਵੱਧ ਘੱਟ, ਠੀਕ ਆ ਜੀ। ਤੇ ਥੋੜ੍ਹੀ ਜਿਹੀ ਹਲਕੀ ਜਿਹੀ ਪਾਉਣੀ ਆਪਾਂ ਇਹਦੇ ਵਿੱਚ ਲਾਲ ਮਿਰਚ, ਕਿਉਂਕਿ ਇਸ ਤਰੀਕੇ ਨਾਲ ਬਣਾਇਆ ਹੋਇਆ ਦਲੀਆ ਬਹੁਤ ਜ਼ਿਆਦਾ ਵਧੀਆ ਟੇਸਟੀ, ਨਾਲੇ ਖੁਸ਼ ਹੋ ਕੇ ਖਾਣਗੇ ਬੱਚੇ ਵੀ। ਕਈ ਵਾਰ ਆਪਣਾ ਮਨ ਨਹੀਂ ਕਰਦਾ ਮਿੱਠਾ ਖਾਣ ਨੂੰ, ਜਦੋਂ ਆਪਾਂ ਬਿਮਾਰ ਹੋਵੇ ਤਾਂ ਇਸ ਤਰ੍ਹਾਂ ਕਰਾਰਾ ਜਿਹਾ ਬਣਾ ਕੇ ਖਾ ਸਕਦੇ ਹਾਂ। ਚੌਥਾ ਹਿੱਸੇ ਤੋਂ ਵੀ ਘੱਟ ਆਪਾਂ ਪਾਵਾਂਗੇ ਹਲਦੀ। ਹਲਦੀ ਤੁਸੀਂ ਜ਼ਰੂਰ ਪਾਇਓ। ਤੇ ਥੋੜ੍ਹੀ ਜਿਹੀ ਪਾਈ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ, ਤਾਂ ਕਿ ਇਹਦਾ ਕਲਰ ਵੀ ਬਹੁਤ ਵਧੀਆ ਆਵੇ ਤੇ ਦਲੀਆ ਦੇਖਣ ਨੂੰ ਵੀ ਬਹੁਤ ਵਧੀਆ ਲੱਗੇ ਤੇ ਖਾਣ ਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੇ, ਠੀਕ ਹੈ ਜੀ। ਇਹ ਸਾਰੇ ਮਸਾਲੇ ਆਪਾਂ ਪਾਤੇ ਨੇ, ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ ਆਪਾਂ ਇਹਨੂੰ ਤੇ ਬਹੁਤ ਜ਼ਿਆਦਾ ਟੇਸਟੀ ਟੇਸਟੀ ਦਲੀਆ ਬਣਾ ਕੇ ਤਿਆਰ ਕਰਾਂਗੇ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਪੁੱਠੀ ਕੜਛੀ ਨਾਲ ਚੰਗੀ ਤਰ੍ਹਾਂ ਨੀਚੇ ਨੂੰ ਫੇਰਾਂਗੇ ਕਿ ਟਮਾਟਰ ਆਪਣੇ ਚੰਗੀ ਤਰ੍ਹਾਂ ਘੁਲ ਜਾਣ। ਇਹ ਸਾਰਾ ਸਮਾਨ ਆਪਾਂ ਮੀਡੀਅਮ ਗੈਸ ਤੇ ਪਕਾਇਆ, ਠੀਕ ਆ ਜੀ।
ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਦਾਂਗੇ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ 3 ਗਲਾਸ ਪਾਣੀ ਦੇ, ਠੀਕ ਹੈ ਜੀ। ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਸਕਦੇ ਹੋ ਜਿੰਨਾ ਕੁ ਤੁਸੀਂ ਦਲੀਆ ਬਣਾਉਣਾ ਚਾਹੁੰਦੇ ਹੋ। ਆਪਾਂ ਹੁਣ 3 ਗਲਾਸ ਪਾਣੀ ਦੇ ਪਾਵਾਂਗੇ ਇਹਦੇ ਵਿੱਚ, ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਤੁਹਾਨੂੰ ਨਾਲ ਨਾਲ ਦੱਸਤਾ, ਠੀਕ ਹੈ ਜੀ। ਤੇ ਇੱਧਰ ਆਪਣੇ ਕੋਲ ਦਲੀਆ ਜਿਹੜਾ ਰੋਸਟ ਕੀਤਾ ਸੀ, ਥੋੜ੍ਹਾ ਜਿਹਾ ਪਾਣੀ ਗਰਮ ਹੋ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਲੀਆ। ਲਓ ਜੀ, ਬਹੁਤ ਜ਼ਿਆਦਾ ਵਧੀਆ ਤੇ ਟੇਸਟੀ ਟੇਸਟੀ ਬਣਾ ਕੇ ਕਰਾਂਗੇ ਤਿਆਰ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਦਲੀਆ ਆਪਣਾ ਰੋਸਟ ਹੋਇਆ ਸੀ। ਦਲੀਆ ਤੁਸੀਂ ਬਿਲਕੁਲ ਵੀ ਕੱਚਾ ਨਹੀਂ ਪਾਉਣਾ, ਠੀਕ ਆ ਜੀ। ਜਦੋਂ ਵੀ ਤੁਸੀਂ ਦਲੀਆ ਬਣਾਓ, ਨਮਕੀਨ ਬਣਾਓ ਚਾਹੇ ਮਿੱਠਾ ਬਣਾਓ, ਉਹਨੂੰ ਥੋੜ੍ਹਾ ਜਿਹਾ ਰੋਸਟ ਜ਼ਰੂਰ ਕਰਿਓ, ਤਾਂ ਹੀ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਬਣਦਾ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਮੀਡੀਅਮ ਗੈਸ ਤੇ 3-4 ਮਿੰਟ ਚੰਗੀ ਤਰ੍ਹਾਂ ਪਕਾਵਾਂਗੇ ਤਾਂ ਕਿ ਆਪਣਾ ਦਲੀਆ ਬਣ ਕੇ ਤਿਆਰ ਹੋ ਜਾਵੇ, ਬਿਲਕੁਲ ਮੀਡੀਅਮ ਗੈਸ ਤੇ, ਠੀਕ ਆ ਜੀ, ਕਿਉਂਕਿ ਪਾਣੀ ਬਹੁਤ ਛੇਤੀ ਸੁੱਕਦਾ ਏ। ਤੁਸੀਂ ਵਿੱਚ ਵਿੱਚ ਦੀ ਜ਼ਰੂਰ ਚੈੱਕ ਕਰਦੇ ਰਹਿਣਾ। ਲਓ ਜੀ, ਥੋੜ੍ਹਾ ਇੱਕ ਗਲਾਸ ਪਾਣੀ ਆਪਾਂ ਹੋਰ ਐਡ ਕਰਤਾ ਤਾਂ ਕਿ ਇਹ ਮੀਡੀਅਮ ਗੈਸ ਤੇ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਹੁਣ ਆਪਾਂ ਵਿੱਚ ਦੀ ਚੈੱਕ ਕਰਦੇ ਰਹਿਣਾ ਕਿ ਦਲੀਆ ਦੇਖੋ ਕਿੰਨਾ ਜ਼ਿਆਦਾ ਪਾਣੀ ਆਪਾਂ ਪਾਇਆ ਸੀ, ਸਾਰਾ ਦਲੀਆ ਪਾਣੀ ਸੋਖ ਲੈਂਦਾ। ਇਸੇ ਕਰਕੇ ਤੁਸੀਂ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਹੀ ਐਡ ਕਰਿਓ, ਠੀਕ ਹੈ ਜੀ, ਕਿਉਂਕਿ ਦਲੀਏ ਦੇ ਵਿੱਚ ਹੀ ਹੁੰਦੀ ਪਾਣੀ ਬਹੁਤ ਜਲਦੀ ਸੋਖ ਕੇ ਬਿਲਕੁਲ ਗਾੜ੍ਹਾ ਹੋ ਜਾਂਦਾ। ਇਸ ਕਰਕੇ ਤੁਹਾਨੂੰ ਕਿਹਾ ਆਪਾਂ ਪਾਣੀ ਤੁਸੀਂ ਥੋੜ੍ਹਾ ਜ਼ਿਆਦਾ ਪਾਇਓ। ਜੇ ਤੁਹਾਨੂੰ ਲੱਗਦਾ ਤੁਸੀਂ ਪਾਣੀ ਬਾਅਦ ਵਿੱਚ ਵੀ ਐਡ ਕਰ ਸਕਦੇ ਹੋ। ਦੇਖੋ ਕਿੰਨਾ ਵਧੀਆ ਦਲੀਆ ਬਣ ਕੇ ਆਪਣਾ ਤਿਆਰ ਹੋ ਰਿਹਾ। 1-2 ਮਿੰਟ ਆਪਾਂ ਇਹਨੂੰ ਹੋਰ ਪਕਾਵਾਂਗੇ ਤਾਂ ਕਿ ਵਧੀਆ ਘੁਲ ਜੇ ਤੇ ਬਿਲਕੁਲ ਕੱਚਾ ਨਾ ਰਹੇ। ਲਓ ਜੀ, ਹੁਣ ਆਪਾਂ ਲਾਸਟ ਤੇ ਪਾਵਾਂਗੇ ਟੇਸਟ ਦੇ ਮੁਤਾਬਕ ਇਹਦੇ 'ਚ ਇੱਕ ਛੋਟਾ ਚਮਚਾ ਦੇਸੀ ਘਿਓ ਦਾ, ਤਾਂ ਕਿ ਸਾਰੇ ਦਲੀਏ ਦਾ ਟੇਸਟ ਵੀ ਬਹੁਤ ਵਧੀਆ ਬਣਿਆ ਰਵੇ। ਇਹ ਆਪਾਂ ਨੀਚੇ ਲਾਹ ਕੇ ਕੜਾਹੀ ਨੂੰ ਗੈਸ ਤੋਂ ਫਿਰ ਪਾਇਆ, ਠੀਕ ਆ ਜੀ। ਇਹਦੇ ਨਾਲ ਆਪਣਾ ਟੇਸਟ ਵੀ ਬਹੁਤ ਵਧੀਆ ਬਣਿਆ ਰਹੂਗਾ ਤੇ ਦਲੀਆ ਖਾਣ ਦੇ ਵਿੱਚ ਬੱਚੇ ਖੁਸ਼ ਹੋ ਕੇ ਖਾਣਗੇ। ਲਓ ਜੀ, ਬਹੁਤ ਵਧੀਆ ਦਲੀਆ ਬਣਾ ਕੇ ਆਪਾਂ ਤਿਆਰ ਕੀਤਾ। ਇਸ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਜ਼ਰੂਰ ਬਣਾਇਓ, ਬਹੁਤ ਜ਼ਿਆਦਾ ਵਧੀਆ ਤੇ ਹੈਲਦੀ। ਤੇ ਆਪਣੀ ਇਸ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you, bye.